ਉਂਝ ਤੁਸੀਂ ਵੈਸਾਖੀ ਦੇ ਇਤਿਹਾਸ ਨੂੰ ਵਿਸਤਾਰ ਨਾਲ ਪੜ੍ਹੋ, ਇਹਦੇ ਨਾਲ ਕਈ ਇਤਿਹਾਸਕ ਦਿਨ ਜੁੜੇ ਨੇ। ਸਾਡਾ ਇਤਿਹਾਸ ਕਹਿੰਦਾ ਹੈ ਕਿ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਦਾਸੀਆਂ ਆਰੰਭ ਕੀਤੀਆਂ ਸਨ, ਪਹਿਲੀ ਉਦਾਸੀ ਆਰੰਭ ਕੀਤੀ ਉਹ ਵੈਸਾਖੀ ਦਾ ਦਿਨ ਸੀ। ਗੁਰੂ ਅਮਰਦਾਸ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਹੈ, ਉਹ ਵੀ ਵੈਸਾਖ ਦੇ ਮਹੀਨੇ ਹੈ। ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਬੌਲੀ ਬਣਾਈ ਸੀ, ਬੌਲੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਥੱਲੇ ਇੱਕ ਚੀਕਨੀ ਮਿੱਟੀ ਦਾ ਕੜ ਆ ਗਿਆ ਸੀ ਤੇ ਕਾਰੀਗਰਾਂ ਨੇ ਕਿਹਾ ਸੀ, ਮਹਾਰਾਜ, ਜਿਹੜਾ ਇਹ ਕੜ ਨੂੰ ਤੋੜੇਗਾ ਨਾ ਸੱਟਾਂ ਮਾਰ ਕੇ, ਉਹ ਪਾਣੀ ਇੰਨੇ ਪ੍ਰੈਸ਼ਰ ਨਾਲ ਬਾਹਰ ਨਿਕਲਣਾ ਤੇ ਮਹਾਰਾਜ ਉਹ ਤੋੜਨ ਵਾਲਾ ਵਿੱਚੇ ਡੁੱਬ ਜਾਏਗਾ, ਹੋ ਸਕਦਾ ਉਹਦੀ ਮੌਤ ਹੋ ਜਾਏ। ਉਸ ਵੇਲੇ ਇੱਕ ਸਿੱਖ ਜਿਹਦਾ ਨਾਮ ਸੀ ਭਾਈ ਮਾਨਕ ਚੰਦ, ਉਹ ਸਾਹਮਣੇ ਆਇਆ, ਮਹਾਰਾਜ ਇਹ ਸੇਵਾ ਮੈਂ ਨਿਭਾਵਾਂਗਾ। ਉਹਨੇ ਸੱਟਾਂ ਮਾਰੀਆਂ, ਥੱਲੇ ਬੌਲੀ ਵਿੱਚ ਉਤਰ ਕੇ ਕੜ ਟੁੱਟਿਆ, ਪਾਣੀ ਇੰਨਾ ਪ੍ਰੈਸ਼ਰ ਨਾਲ ਬਾਹਰ ਨਿਕਲਿਆ। ਇੱਕ ਵਾਰੀ ਮਾਨਕ ਚੰਦ ਪਾਣੀ ਵਿੱਚ ਡੁੱਬ ਗਿਆ। ਵਿਧਵਾ ਮਾਂ ਸੀ ਉਹਦੀ, ਉਹਨੂੰ ਪਤਾ ਲੱਗਿਆ, ਦੌੜ ਕੇ ਆਈ, ਮਹਾਰਾਜ ਮੇਰੇ ਤੇ ਸਿਰ ਦਾ ਸਾਈਂ ਵੀ ਨਹੀਂ, ਪਤੀ ਵੀ ਨਹੀਂ, ਪੁੱਤ ਦੇ ਸਹਾਰੇ ਦਿਨ ਕੱਟਦੀ ਐ, ਮੇਰਾ ਪੁੱਤ ਪਾਣੀ 'ਚ ਡੁੱਬ ਗਿਆ। ਗੁਰੂ ਅਮਰਦਾਸ ਜੀ ਨੇ ਕਿਹਾ, ਕਹਿਣ ਲੱਗੇ, ਮਾਂ ਗੁਰੂ ਦੀ ਸੇਵਾ ਕਰਨ ਵਾਲੇ ਡੁੱਬਦੇ ਨਹੀਂ ਹੁੰਦੇ। ਜਿਹਦਾ ਨਾਮ ਮਾਨਕ ਚੰਦ ਹੋਵੇ ਇਹ ਡੁੱਬਦੇ ਨਹੀਂ। ਉਹਨੂੰ ਪਾਣੀ ਵਿੱਚੋਂ ਬਾਹਰ ਕੱਢਿਆ ਸਿੱਖਾਂ ਨੇ, ਉਲਟਾ ਕਰਕੇ ਉਹਦੇ ਸਰੀਰ ਵਿੱਚੋਂ ਪਾਣੀ ਕੱਢਿਆ ਤੇ ਤੰਦਰੁਸਤ ਹੋਇਆ। ਗੁਰੂ ਅਮਰਦਾਸ ਜੀ ਨੇ ਬਚਨ ਕਿਹਾ ਸੀ, ਕਹਿਣ ਲੱਗੇ, ਮਾਨਕ ਚੰਦ ਤੂੰ ਭਾਵਨਾ ਨਾਲ ਆਪਣੀ ਜਾਨ ਦੀ ਪਰਵਾਹ ਨਾ ਕੀਤਿਆਂ ਗੁਰੂ ਘਰ ਦੀ ਸੇਵਾ ਕੀਤੀ ਏ, ਤੇਰਾ ਲੋਕ ਪਰਲੋਕ ਸਵਰ ਗਿਆ, ਤੈਨੂੰ ਕਦੀ ਨਾਮ ਨਹੀਂ ਭੁੱਲੇਗਾ। ਮਹਾਰਾਜ ਨੇ ਬੜੀ ਵੱਡੀ, ਇੱਕ ਸਿੱਖ ਨੇ ਵੈਸਾਖ ਦੇ ਮਹੀਨੇ ਗੁਰੂ ਚਰਨਾਂ ਵਿੱਚ ਆਪਣਾ ਆਪ ਮਾਨੋ ਸਮਰਪਣ ਕੀਤਾ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਵੀ ਵੈਸਾਖ ਦੇ ਮਹੀਨੇ ਵਿੱਚ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਜਦੋਂ ਬਚਨ ਕਹੇ ਸਨ ਦਿੱਲੀ ਦੀ ਧਰਤੀ ਤੇ, ਬਾਬਾ ਵਸੈ ਗ੍ਰਾਮ ਬਕਾਲਾ, ਇਹ ਸ਼ਬਦ ਵੀ ਵੈਸਾਖ ਦੇ ਮਹੀਨੇ ਕਿਹਾ। ਇਤਿਹਾਸ ਕਹਿੰਦੇ ਵੀ ਜਦੋਂ ਭਾਈ ਨੰਦ ਲਾਲ ਔਰੰਗਜ਼ੇਬ ਦੇ ਚੁੰਗਲ ਵਿੱਚੋਂ ਬਾਹਰ ਨਿਕਲ ਕੇ ਤੇ ਅਨੰਦਪੁਰ ਸਾਹਿਬ ਗੁਰੂ ਕਲਗੀਧਰ ਜੀ ਦੀ ਸ਼ਰਨ ਵਿੱਚ ਆਏ ਸਨ, ਉਹ ਦਿਨ ਵੀ ਵੈਸਾਖੀ ਦਾ ਸੀ। ਮੇਰੇ ਕਹਿਣ ਤੋਂ ਭਾਵ ਇਹ ਹੈ, ਵੈਸਾਖੀ ਦੇ ਪੁਰਬ ਤੇ ਬੇਅੰਤ ਇਤਿਹਾਸਕ ਦਿਨ ਨੇ। ਕਦੀ ਸਾਡੀ ਕੌਮ 84 ਨਿੱਕੇ ਨਿੱਕੇ ਧੜੇਬੰਦੀਆਂ ਵਿੱਚ ਵੰਡੀ ਗਈ। ਨਵਾਬ ਕਪੂਰ ਸਿੰਘ ਨੇ ਵੈਸਾਖੀ ਦੇ ਹੀ ਦਿਨ ਸੀ ਜਿੱਥੇ ਜਾ ਕੇ ਬਚਨ ਕਿਹਾ ਸੀ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋਵੋ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ। ਜਿਹਦੀ ਕੌਮ ਗੁਰੂ ਨੇ ਇੱਕ ਕੀਤੀ ਹੋਵੇ, ਧੜਿਆਂ ਵਿੱਚ ਵੰਡਿਆ ਚੰਗਾ ਨਹੀਂ ਲੱਗਦਾ। ਆਪੋ ਆਪਣੇ ਧੜੇ ਮਿਟਾ ਕੇ ਕੌਮ ਨੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋਈ, ਉਹ ਵਿਸਾਖੀ ਦਾ ਦਿਨ ਸੀ।
ਭਾਈ ਮਨੀ ਸਿੰਘ ਨੇ ਜਿਸ ਦਿਨ ਵੈਸਾਖੀ ਦਾ ਦਿਨ ਸੀ, ਜਦੋਂ ਬੰਦਈ ਤੇ ਤੱਤ ਖਾਲਸਾ ਦੋਨਾਂ ਦਾ ਥੋੜਾ ਆਪਸੀ ਵਖਰੇਵਾਂ ਹੋ ਗਿਆ ਸੀ, ਉਹਨਾਂ ਦਾ ਸਮਝੌਤਾ ਕਰਵਾਇਆ ਸੀ, ਉਹ ਵੀ ਵੈਸਾਖੀ ਦਾ ਦਿਨ ਸੀ। ਵੈਸਾਖੀ ਦਾ ਦਿਨ ਹੀ ਸੀ ਕਿ ਇੱਕ ਬ੍ਰਾਹਮਣ ਖਾਲਸੇ ਦੀ ਕਚਹਿਰੀ ਵਿੱਚ ਆਉਂਦਾ ਹੈ ਅਕਾਲ ਤਖਤ ਸਾਹਿਬ ਦੇ ਕਿ ਮੇਰੇ ਘਰ ਵਾਲੀ ਨੂੰ ਪਠਾਨ ਚੁੱਕ ਕੇ ਲੈ ਗਿਆ ਹਾਕਮ, ਤੇ ਉਸ ਵੇਲੇ ਸਿੱਖਾਂ ਨੇ ਅਰਦਾਸ ਕਰਕੇ ਉਸ ਬ੍ਰਾਹਮਣ ਦੇ ਘਰ ਵਾਲੀ ਨੂੰ ਛੁਡਵਾ ਕੇ ਲੈ ਕੇ ਆਏ। ਇਹ ਦਿਨ ਵੀ ਵੈਸਾਖੀ ਦਾ ਸੀ। ਮੈਂ ਬੇਨਤੀ ਕੇਵਲ ਇੰਨੀ ਕਹਿ ਰਿਹਾ, ਗੁਰੂ ਅਰਜਨ ਸਾਹਿਬ ਨੇ ਕਿਹਾ, ਕਹਿੰਦੇ ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਭਾਈ ਵੈਸਾਖ ਦਾ ਮਹੀਨਾ ਉਹਨਾਂ ਲਈ ਪਵਿੱਤਰ ਹੈ ਜਿਹੜੇ ਗੁਰੂ ਚਰਨਾਂ ਵਿੱਚ ਜੁੜਦੇ ਨੇ। ਵੈਸਾਖੀ ਤੇ ਸਿੱਖ ਗੁਰਮਤੇ ਕਰਦੇ ਰਹੇ। ਖਾਲਸਾ ਪੰਥ ਇਕੱਠਾ ਹੋ ਕੇ ਮਨੁੱਖਤਾ ਦੇ ਭਲੇ ਲਈ, ਆਪਣੀ ਕੌਮ ਦੀ ਚੜ੍ਹਦੀ ਕਲਾ ਦੇ ਲਈ ਬਹੁਤ ਵੱਡੇ ਫੈਸਲੇ ਉਲੀਕਦੇ ਰਹੇ ਨੇ।